ਟ੍ਰੈਫਿਕ ਪੁਲਿਸ ਵੱਲੋਂ ਜੁਗਾੜੂ ਵਾਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਨੂੰ ਲੈ ਕੇ ਪਿਛਲੇ ਦਿਨੀਂ ਕੁਝ ਜੁਗਾੜੂ ਮੋਟਰਸਾਈਕਲ ਰੇਹੜੀਆਂ ਦੇ ਚਲਾਨ ਕੀਤੇ ਗਏ ਅਤੇ ਉਹਨਾਂ ਨੂੰ ਬੌਂਡ ਵੀ ਕੀਤਾ ਗਿਆ। ਇਸੇ ਨੂੰ ਲੈ ਕੇ ਅੱਜ ਜੁਗਾੜੂ ਮੋਟਰਸਾਈਕਲ ਰੇਹੜੀ ਚਾਲਕਾਂ ਨੇ ਸਰਹੰਦ ਨਹਿਰ ਤੇ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ।
ਅੱਜ ਇਕੱਠੇ ਹੋਏ ਆ ਜੀ, ਇਹਨਾਂ ਨੂੰ ਟ੍ਰੈਫਿਕ ਇੰਚਾਰਜ ਇਹਨਾਂ ਨੂੰ ਰੋਜ਼ ਕਹਿੰਦਾ ਵੀ ਆਪਦੀ ਕੋਈ ਹੱਲ ਕਰੋ, ਤੁਹਾਡੀਆਂ ਰੇਹੜੀਆਂ ਨੂੰ ਬੰਦ ਕਰੋ ਫੜ ਕੇ। ਰੋਜ਼ ਚਲਾਨ ਕੱਟਦਾ ਗਰੀਬ ਵਿਚਾਰਾ, ਕੋਈ ਇੱਕ ਗੇੜਾ ਲੱਗਦਾ ਕਿਸੇ ਦਾ, ਕਿਸੇ ਦੇ ਦੋ ਲੱਗਦੇ ਨੇ, ਕਿਸੇ ਦਾ ਲੱਗਦਾ ਹੀ ਨਹੀਂ। ਬਹੁਤ ਪਰੇਸ਼ਾਨੀ ਆਈ ਹੈ ਇਹਨਾਂ ਨੂੰ, ਬੱਚਿਆਂ ਨੂੰ ਵਿਚਾਰੇ ਰੁਜ਼ਗਾਰ ਉਹ ਜਾਣ ਸੌਦਾ ਪੱਤਾ ਜਾਣ ਕੇ ਨਹੀਂ ਤਰਸਦੇ ਨੇ ਵਿਚਾਰੇ। ਤਾਂ ਸਾਨੂੰ ਇਹ ਸਮੱਸਿਆ ਆਈ ਜਦੋਂ ਇਹਨਾਂ ਨੇ ਮੈਨੂੰ ਪ੍ਰਧਾਨ ਨੂੰ ਫੋਨ ਕੀਤਾ, ਸੂਬਾ ਪ੍ਰਧਾਨ ਨੂੰ, ਵੀ ਪ੍ਰਧਾਨ ਜੀ ਸਾਨੂੰ ਆਹ ਸਮੱਸਿਆ ਹੈ। ਫਿਰ ਮੈਂ ਇਹਨਾਂ ਨੂੰ ਕਿਹਾ ਇਕੱਠੇ ਹੋ ਭਾਈ, ਇੱਥੇ ਆਪਾਂ ਡੀ ਸਾਹਿਬ ਨਾਲ ਗੱਲ ਕਰਾਂਗੇ, ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਭਾਈ ਅਸੀਂ ਆਪਦੀਆਂ ਰੇਹੜੀਆਂ ਬਣਾਈਆਂ ਨਾ, ਕਿਸੇ ਨੇ ਟੂਮਾ ਵੇਚ ਕੇ ਬਣਾਈਆਂ ਨਾ, ਕਿਸੇ ਨੇ ਕਰਜ਼ਾ ਲੈ ਕੇ ਬਣਾਈਆਂ ਨਾ, ਕਿਸੇ ਨੇ ਕੰਪਨੀਆਂ ਤੋਂ ਪੈਸਾ ਲੈ ਕੇ ਬਣਾਈਆਂ ਨੇ। ਇਹ ਬਣਾ ਕੇ ਅਸੀਂ ਆਪਦਾ ਰੁਜ਼ਗਾਰ ਕਰਾਇਆ, ਚਲਾਇਆ। ਜੇ ਇਹਨੂੰ ਬੰਦ ਕਰਨਗੇ ਤਾਂ ਫਿਰ ਇਹ ਸਰਕਾਰ ਜ਼ਿੰਮੇਵਾਰ ਆ ਇਸ ਦੀ। ਸਰਕਾਰ ਚੋਰ ਬਣਾਊਗੀ ਇਹਨਾਂ ਨੂੰ। ਜਦੋਂ ਰੁਜ਼ਗਾਰ ਨਾ ਰਿਹਾ ਇਹਨਾਂ ਕੋਲ, ਫਿਰ ਚੋਰ ਹੀ ਬਣਨਗੇ, ਫਿਰ ਹੋਰ ਕੀ ਬਣਨਗੇ ਇਹ? ਜਦੋਂ ਰੁਜ਼ਗਾਰ ਕੋਈ ਹੈ, ਰੁਜ਼ਗਾਰ ਦੇਣ ਦੀ ਬਜਾਏ ਸਰਕਾਰ ਰੁਜ਼ਗਾਰ ਖੋਹਣ ਲੱਗ ਰਹੀ ਹੈ ਇਹਨਾਂ ਦਾ। ਤੇ ਹੋਰ ਦੱਸੋ ਕੀ ਕਰੂਗੀ ਸਰਕਾਰ? ਸਰਕਾਰ ਨੇ ਅੱਜ ਤੱਕ ਇਹਨਾਂ ਰੇਹੜੀਆਂ ਬਾਰੇ ਇਹਨਾਂ ਚਾਵਾਂ ਨਾਲ ਸਰਕਾਰ ਬਣਾਈ ਸੀ, ਹਜੇ ਤੱਕ ਸਾਡੇ ਮੂਹਰੋਂ ਸਟਿੱਕਰ ਨਹੀਂ ਲਹੇ ਰੇਹੜੀਆਂ ਦੇ ਉੱਤੋਂ। ਮੋਟਰਸਾਈਕਲ ਰੇਹੜੀਆਂ ਦੇ ਉੱਤੇ ਸਟਿੱਕਰ ਲੱਗੇ ਹੋਏ ਸੀ ਮਾਨ ਸਰਕਾਰ ਦੇ, ਹਜੇ ਤੱਕ ਲਹੇ ਨਹੀਂ। ਮਾਨ ਸਰਕਾਰ ਨੇ ਉੱਥੇ ਵਿੱਚ ਵਿਧਾਨ ਸਭਾ 'ਚ ਬਹਿ ਕੇ ਜਾ ਕੇ ਉਹਨਾਂ ਨੇ ਮੂੰਹ ਵੀ ਨਹੀਂ ਖੋਲ੍ਹਿਆ ਇਹ ਰੇਹੜੀਆਂ ਬਾਰੇ ਸਾਡੀ। ਚਲੋ ਉਹ ਦੇਖੋ, ਉਹ ਸਾਡਾ ਕੰਮ ਨਹੀਂ, ਉਹ ਪੁਲਿਸ ਦਾ ਕੰਮ ਹੈ। ਪੁਲਿਸ ਰੋਕ ਕੇ ਉਹਨੂੰ, ਜਿਹਦੇ ਕੋਲੇ ਨਹੀਂ ਕਾਪੀ ਜਾਂ ਕੋਈ ਚੋਰੀ ਦਾ ਲੱਗਦਾ, ਚੋਰੀ ਵਾਲੇ ਦੀ ਬਿਲਕੁਲ ਅਸੀਂ ਜਥੇਬੰਦੀ ਵੱਲੋਂ ਡਾਕਟਰ ਅੰਬੇਦਕਰ ਯੂਨੀਅਨ, ਸਾਡੀ ਮੋਟਰਸਾਈਕਲ ਯੂਨੀਅਨ ਹੈ, ਉਹ ਅਸੀਂ ਜੇ ਨਹੀਂ ਮਦਦ ਕਰਾਂਗੇ ਉਹਦੀ, ਜਿਹੜਾ ਚੋਰੀ ਦਾ ਮੋਟਰਸਾਈਕਲ ਆ ਬੇਸ਼ੱਕ ਫੜ ਲੈਣ ਉਹਨੂੰ।
ਤੁਹਾਡੀ ਯੂਨੀਅਨ ਦੇ ਕਿੰਨੇ ਹੈਗੇ ਜਿਹੜੇ ਵਿਅਕਤੀ ਨੇਗੇ?
ਹਾਂਜੀ,
ਇੱਥੇ ਕਿੰਨੀਆਂ ਕੁ ਰੇਹੜੀਆਂ ਕਿੰਨੀਆਂ ਕੁ?
ਕਿੰਨੇ ਕੁ ਵਿਅਕਤੀ ਨੇਗੇ? ਹੈਗੇ ਤੁਹਾਡੀਆਂ ਜੀ?
ਇੱਥੇ ਤਾਂ ਮਤਲਬ ਹੈਗੀ 1000 ਰੇਹੜੀ ਦਾ ਗੇੜਾ।
ਸਭ ਦੇ ਕਾਗਜ਼ ਪੱਤਰ ਪੂਰੇ ਹੈਗੇ ਇਹਨਾਂ ਦੇ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਸੂਬਾ ਪ੍ਰਧਾਨ ਆ, ਮੈਂ ਮਾਨਸਾ ਤੋਂ ਆ, ਮੈਂ ਸੂਬਾ ਪ੍ਰਧਾਨ ਆ ਰੇਹੜੀਆਂ ਦਾ। ਮੈਂ ਮਾਨਸਾ ਪਿੰਡ ਆ ਮੇਰਾ, ਮਾਨਸਾ ਤੋਂ।
ਪਰ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ, ਜੇ ਉਹਨਾਂ ਦੇ ਚਲਾਨ ਕਰਦੇ ਜਾਂ ਬਾਉਂਡ ਕਰਦੇ ਆ, ਕੀ ਤੁਸੀਂ ਨਾਲ ਜਾਓਗੇ ਉਹਨਾਂ ਦੇ?
ਜਿਨ੍ਹਾਂ ਦੇ ਕਾਗਜ਼ ਪੂਰੇ ਨੇ, ਜਿਨ੍ਹਾਂ ਕੋਲ ਕਾਪੀ ਆ ਬਣੀ ਹੋਈ, ਉਹਦੇ ਨਾਲ ਜਾਵਾਂਗੇ ਅਸੀਂ, ਬਿਲਕੁਲ ਜਾਵਾਂਗੇ, ਡਟ ਕੇ ਮਦਦ ਕਰਾਂਗੇ ਉਹਦੇ।
ਜਿਹਦੇ ਕੋਲੇ ਕੋਈ ਕਾਗਜ਼ ਪੱਤਰ ਨਹੀਂ, ਉਹਦੇ ਨਾਲ ਤਾਂ ਨਹੀਂ ਜਾਂਦੇ।
ਜਿਹਦੇ ਕੋਲੇ ਕਾਗਜ਼ ਪੱਤਰ ਨਹੀਂ, ਉਹਦੇ ਨਾਲ ਨਹੀਂ ਜਾਵਾਂਗੇ।
ਜਗਾੜੂ ਰੇਹੜੀਆਂ ਵਾਲੇ ਲੇਬਰ ਵਾਲੇ ਹੈਗੇ ਜੀ, ਜਗਾੜੂ ਰੇਹੜੀਆਂ ਚਲਾਉਂਦੇ ਆ, ਅਸੀਂ ਆਪਦੀ ਕਿਰਤ ਕਰਦੇ ਆ ਜੀ। ਤੇ ਪੁਲਿਸ ਪ੍ਰਸ਼ਾਸਨ ਸਾਡੇ ਚਲਾਨ ਕੱਟੀ ਜਾਂਦੀ ਆ, ਇੱਕ ਇੱਕ ਬੰਦੇ ਦੇ ਦੋ ਦੋ ਵਾਰੀ ਚਲਾਨ ਕੱਟੀ ਜਾਂਦੇ ਜੀ। ਤੇ ਸਾਡੇ ਪਿੰਡ ਦਾ ਨਾਲ ਮੁੰਡਾ ਸਾਥੀ ਹੈਗਾ, ਉਹਦਾ ਦੂਜੀ ਵਾਰ ਕੱਲ੍ਹ ਰੋਕਿਆ ਉਹਨੂੰ, ਤੇ ਅਸੀਂ ਇਹਦੇ ਕਰਕੇ ਰੋਸ ਕਰਦੇ ਹਾਂ ਜੀ।
ਕਾਰਨ ਕਿ ਕਿਉਂ ਕੱਟ ਰਹੇ ਹੈਗੇ? ਕੀ ਕਹਿੰਦੇ?
ਬਸ ਉਹ ਕਹਿੰਦੇ ਵੀ ਸ਼ਿਕਾਇਤ ਉੱਪਰੋਂ ਆਰਡਰ ਆਏ ਆ ਜੀ ਕਹਿੰਦੇ।
ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਬੰਦ।
ਜਿਵੇਂ ਪਹਿਲਾਂ ਵੀ ਬਜ਼ੁਰਗ ਕਹਿ ਕੇ ਗਏ ਆ ਵੀ ਸਰਕਾਰ ਬਣਾਉਣ 'ਚ ਬਹੁਤ ਵੱਡਾ ਯੋਗਦਾਨ ਸੀ, ਪਰ
ਯੋਗਦਾਨ ਤਾਂ ਸੀਗਾ ਸੀਗਾ ਜੀ ਸਾਡਾ, ਗਰੀਬ ਗੁਰਬੇ ਨੇ ਇਹਨਾਂ ਨੂੰ ਬਣਾਇਆ ਜੀ ਤੇ ਉਹ ਨਹੀਂ ਕਰ ਰਹੇ ਜੀ।
ਰੇਹੜੀ ਵਾਲੇ ਜਿਹੜੇ ਮਜ਼ਦੂਰ ਸਾਡੇ ਸਾਥੀ ਜਰਨੈਲ ਸਿੰਘ ਨੇ ਮੈਨੂੰ ਮੈਸੇਜ ਲਾਇਆ ਸੀ ਵੀ ਸਾਡਾ ਇੱਕ ਰੋਸ ਪ੍ਰਦਰਸ਼ਨ ਹੈ, ਕਿਉਂਕਿ ਰੇਹੜੀਆਂ ਵਾਲਿਆਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ, ਚਲਾਨ ਕੱਟੇ ਜਾ ਰਹੇ ਆ ਬਿਨਾਂ ਮਤਲਬ ਤੋਂ, ਵੀ ਇਹਨਾਂ ਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕਰਿਆ ਜਾ ਰਿਹਾ। ਉਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਡੀਸੀ ਸਾਹਿਬ ਨੂੰ ਇਹਨਾਂ ਨੇ ਇੱਕ ਮੰਗ ਪੱਤਰ ਵੀ ਦੇਣ ਦਾ ਬਣਾਇਆ ਵੀ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਤੋਂ ਵੀ ਜਿਹੜਾ ਬਿਨਾਂ ਮਤਲਬ ਤੋਂ ਜਿਨ੍ਹਾਂ ਕੋਲੇ ਕਾਗਜ਼ ਕਾਪੀਆਂ ਪੂਰੇ ਆ, ਸਭ ਮੋਟਰਸਾਈਕਲ ਉਹਨਾਂ ਦੇ ਨਾਂ ਤੇ ਹੈ, ਵੀ ਉਹਨਾਂ ਨੂੰ ਵੀ ਪਰੇਸ਼ਾਨ ਕਰਨਾ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਬੰਦ ਕੀਤਾ ਜਾਵੇ।
DSP Harvinder Singh Sran ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਚੱਲ ਰਹੇ ਜੁਗਾੜੂ ਵਾਹਨਾਂ ਦੀ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਦੇ ਹਿੱਤ ਅਸੀਂ ਇਹ ਸਮੇਂ-ਸਮੇਂ ਤੇ ਮਾਨਯੋਗ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜੀ ਡੇ ਬਾਈ ਡੇ ਇਹਨਾਂ ਨੂੰ ਚੈੱਕ ਕਰਦੇ ਰਹਿੰਦੇ ਹਾਂ ਜੀ। ਜੇ ਕੋਈ ਸਾਨੂੰ ਉਹਦੇ ਵਿੱਚ ਗਲਤ ਪਾਇਆ ਜਾਂਦਾ ਜਾਂ ਕੋਈ ਗੈਰ ਕਾਨੂੰਨੀ ਪਾਇਆ ਜਾਂਦਾ, ਉੱਤੇ ਕਾਰਵਾਈ ਵੀ ਕੀਤੀ ਜਾਂਦੀ ਹੈ।
ਇੱਕ ਅੱਜ ਮਾਮਲਾ ਵੀ ਦਰਜ ਹੋਇਆ ਹੈਗਾ, ਜਿਹੜੇ ਕਿ ਚੋਰੀ ਦੇ ਮੋਟਰਸਾਈਕਲ ਸੀਗੇ ਤੇ ਉਹ ਰੇਹੜੀਆਂ ਬਣਾ ਬਣਾ ਕੇ ਵੇਚਦਾ ਸੀਗਾ।
ਬਿਲਕੁਲ ਜੀ, ਜਦੋਂ ਅਸੀਂ ਇਹ ਚੈੱਕ ਕਰਦੇ ਹਾਂ, ਜੇ ਉਹਦੇ ਕੋਲ ਪ੍ਰੋਪਰ ਕਾਗਜ਼ ਪੱਤਰ ਨਹੀਂ ਹੈਗੇ ਤਾਂ ਕੋਈ ਸ਼ੱਕ ਪੈਂਦਾ ਹੈ, ਤਾਂ ਉਹਦੀ ਪੜਤਾਲ ਕੀਤੀ ਜਾਂਦੀ ਹੈ। ਜੇ ਚੋਰੀ ਦੇ ਪਾਇਆ ਜਾਂਦਾ ਤਾਂ ਤੁਰੰਤ ਸਖਤ ਕਾਰਵਾਈ ਕੀਤੀ ਜਾਂਦੀ ਹੈ।
ਜਿਹੜੇ ਕਬਾੜੀਏ ਆ, ਕਈਆਂ ਤੋਂ ਲੈ ਲਿਆ ਜਾਂਦਾ ਜਾਂ ਕਬਾੜੀਏ ਖਰੀਦਦਾਰ ਕਰਦੇ, ਉਹਨਾਂ ਨੂੰ ਵੀ ਇਨਵੋਲਵਮੈਂਟ ਕੀਤੀ ਜਾਊਗੀ?
ਬਿਲਕੁਲ ਕੀਤੀ ਜਾਊਗੀ ਜੀ। ਜਿੱਥੋਂ ਕੋਈ ਕਿਤੋਂ ਲਿਆ ਉਹਨੇ, ਜੇ ਕਬਾੜੀਏ ਤੋਂ ਲਿਆ ਤਾਂ ਉਹਨੇ ਪ੍ਰੋਪਰਲੀ ਕਾਨੂੰਨ ਦੀ ਪਾਲਣਾ ਕਿਉਂ ਨਹੀਂ ਕੀਤੀ?
ਇਹ ਕਿੰਨੇ ਕੁ ਚਲਾਨ ਕੱਟੇ ਗਏ ਪਿਛਲੇ?
ਇਹਦੇ ਵਿੱਚ ਇਹ ਹੈ ਜੀ, ਅਸੀਂ 2022 ਦੇ ਵਿੱਚ ਅਸੀਂ ਜੀ 46 ਚਲਾਨ ਕੱਟੇ ਆ, 9 ਜਗਾੜੂ ਰੇਹੜੀਆਂ ਅਸੀਂ ਬੰਦ ਕੀਤੀਆਂ। 2023 ਦੇ ਵਿੱਚ ਅਸੀਂ 16 ਚਲਾਨ ਕੱਟੇ ਆ ਜੀ, ਇੱਕ ਬੰਦ ਕੀਤੀ ਹੈ। 2024 ਦੇ ਵਿੱਚ ਅਸੀਂ 12 ਬੰਦ ਚਲਾਨ ਕੀਤੇ, 2 ਬਾਉਂਡ ਕੀਤੇ ਆ ਜੀ। ਹੁਣ ਵੀ ਕੰਟੀਨਿਊਸਲੀ ਸਾਡਾ ਚੱਲਦਾ ਪਿਆ ਜੀ, ਇਸ ਸਾਲ ਵੀ ਅਸੀਂ ਕੱਟਦੇ ਹੀ ਰਹਿੰਦੇ ਚਲਾਨ ਇਹਨਾਂ ਦੇ ਡੇ ਬਾਈ ਡੇ। ਹੁਣ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ ਵੀ ਇਹ ਕੁਝ ਚੋਰੀ ਦੇ ਹੈਗੇ ਆ, ਤਾਂ ਸਖਤੀ ਨਾਲ ਬਿਲਕੁਲ ਇਹ ਪੜਤਾਲ ਕਰਾਂਗੇ, ਪਿੱਛੇ ਵੀ ਜਾਵਾਂਗੇ ਜੀ ਇਹ ਕਿੱਥੋਂ ਲੈ ਕੇ ਆਏ, ਚੋਰੀ ਹੋਇਆ ਤਾਂ ਤੁਰੰਤ ਸਖਤ ਕਾਰਵਾਈ ਕੀਤੀ ਜਾਊਗੀ। ਚੋਰੀ ਦਾ ਨਹੀਂ ਆਪਾਂ ਚੱਲਣ ਦਿੰਦੇ ਜੀ, ਮਾਮਲਾ ਦਰਜ ਕਰਾਂਗੇ।
ਜਿਹੜੇ ਜਗਾੜੂ ਰੇਹੜੀਆਂ ਬਣਾਉਂਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਉਹਨਾਂ ਨੂੰ ਅਸੀਂ ਸਖਤ ਤਾੜਨਾ ਵੀ ਕੀਤੀ ਹੈ। ਪਿੱਛੇ ਜੇ ਅਸੀਂ ਤਾੜਨਾ ਕੀਤੀ ਸੀ ਵੀ ਜੇ ਕੋਈ ਬਣਾਉਂਦਾ ਪਾਇਆ ਗਿਆ, ਜੇ ਸਾਡੇ ਕੋਲ ਇਹੋ ਜਿਹੀ ਰੇਹੜੀ ਕੋਈ ਚੋਰੀ ਦੇ ਮੋਟਰਸਾਈਕਲ ਦੀ ਉਹ ਫੜੀ ਜਾਂਦੀ ਹੈ ਤਾਂ ਵਿੱਚ ਬਣਾਉਣ ਵਾਲੇ ਨੂੰ ਵੀ ਇਨਵੋਲਵਮੈਂਟ ਕੀਤੀ ਜਾਊਗੀ, ਉਹ ਵੀ ਵਿੱਚ ਬਰਾਬਰ ਦਾ ਦੋਸ਼ੀ ਮੰਨਿਆ ਜਾਊਗਾ, ਵਿੱਚ ਚਲਾਨ ਕੀਤਾ ਜਾਊਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ।